ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਮੈਂਬਰ ਆਫ ਸਾਡੇ ਪਾਰਲੀਮੈਂਟ ਦੇ ਉਮੀਦਵਾਰ ਅਹ ਸਾਡੇ ਭੈਣ ਜੀ ਅਮਰਜੀਤ ਕੌਰ ਸਾਹੋਕੇ ਸਾਹਿਬ, ਬਹੁਤ ਸਤਿਕਾਰਯੋਗ ਸਾਡਾ ਹੋਣਹਾਰ ਵੀਰ, ਜਿਨ੍ਹਾਂ ਨਾਲ ਮੇਰਾ ਕਈ ਸਾਲਾਂ ਦਾ ਪੁਰਾਣਾ ਰਿਸ਼ਤਾ ਹੈ, ਡਿੰਪਲ ਜੀ ਰਾਜਕੋਟ ਸਾਹਿਬ, ਪਰਮਪਾਲ ਤਖਤੂਪੁਰਾ ਸਾਹਿਬ, ਤਖਤੂਪੁਰਾ ਸਾਹਿਬ ਸਾਡੇ ਅੰਕਲ ਵਿਨੋਦ ਜੀ, ਤਮਾਮ ਉਹਨਾਂ ਦੇ ਸਾਥੀਗਣ। ਤੁਹਾਨੂੰ ਪਤਾ ਹੈ ਕਿ ਚੁਣਾਵੀ ਮਾਹੌਲ ਹੈ ਔਰ ਪੂਰੇ ਪੰਜਾਬ ਦੇ ਅੰਦਰ ਬਹੁਤ ਸ਼ਾਨ ਸ਼ਾਨਦਾਰ ਵਾਤਾਵਰਨ ਕਾਂਗਰਸ ਪਾਰਟੀ ਦੇ ਹੱਕ ਵਿੱਚ ਬਣਿਆ ਹੋਇਆ ਹੈ। ਸੋ ਸਾਰੇ ਹੀ ਉਮੀਦਵਾਰ ਲਗਭਗ ਚੋਣ ਮੈਦਾਨ ਚ ਆ ਗਏ ਹੈ ਔਰ ਦਿਨ ਬ ਦਿਨ ਹਾਲਾਤ ਚੰਗੇ ਹੁੰਦੇ ਜਾ ਰਹੇ ਹੈ। ਚਾਹੇ ਉਹ ਸੰਗਰੂਰ ਦੀ ਗੱਲ ਕਰ ਲਓ, ਚਾਹੇ ਉਹ ਗੁਰਦਾਸਪੁਰ ਦੀ ਗੱਲ ਕਰ ਲਓ, ਚਾਹੇ ਉਹ ਜਲੰਧਰ ਦੀ ਗੱਲ ਕਰ ਲਓ, ਚਾਹੇ ਫਰੀਦਕੋਟ ਦੀ ਗੱਲ ਕਰ ਲਓ, ਲੋਕ ਇਹ ਮਹਿਸੂਸ ਕਰ ਰਹੇ ਨੇ ਕਿ ਕਾਂਗਰਸ ਪਾਰਟੀ ਹੀ ਇੱਕ ਵਿਕਲਪ ਪਾਰਟੀ ਹੈ ਔਰ ਇਸ ਤੋਂ ਬਿਨਾ ਦੇਸ਼ ਦੇ ਅੰਦਰ ਔਰ ਪ੍ਰਦੇਸ਼ ਦੇ ਅੰਦਰ ਇਸ ਤੋਂ ਬਿਹਤਰੀਨ ਕੋਈ ਪਾਰਟੀ ਨਹੀਂ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਾਰੋਬਾਰੀ ਹੈ। ਕਿਉਂਕਿ ਜਿਸ ਪ੍ਰਕਾਰ ਅੱਜ ਕਾਰੋਬਾਰ ਦਾ ਕੰਮ ਹੈ, ਲਾਅ ਐਂਡ ਆਰਡਰ ਦੀ ਸਥਿਤੀ ਬੁਰਾ ਹਾਲ ਹੈ, ਲੋਕਾਂ ਦੇ ਮਨ ਦੇ ਵਿੱਚ, ਕਾਰੋਬਾਰੀਆਂ ਦੇ ਮਨ ਵਿੱਚ ਡਰ ਤੇ ਭੈ ਦਾ ਸਹਿਮ ਹੈਗਾ ਕਿ ਪਤਾ ਨਹੀਂ ਕਿਸ ਵੇਲੇ ਕਿਹੜੇ ਗੈਂਗਸਟਰ ਦਾ ਸਾਨੂੰ ਟੈਲੀਫੋਨ ਆ ਜਾਏ ਤੇ ਸਾਥੋਂ ਫਿਰੌਤੀ ਮੰਗ ਲਈ ਜਾਵੇ। ਔਰ ਜੇ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਕਿਸੇ ਪ੍ਰਕਾਰ ਦੀ ਕੋਈ ਢਾਈ ਸਾਲਾਂ ਚ ਡਿਵੈਲਪਮੈਂਟ ਨਹੀਂ ਹੋਈ। ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਜਿਤਾਈਆਂ। ਬਹੁਤ ਵੱਡੀਆਂ ਉਮੀਦਾਂ ਸਨ ਬਦਲਾਵ ਆਏਗਾ, ਲੇਕਿਨ ਬਦਲਾਵ ਦੇ ਨਾਂ ਤੇ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਤੇ ਫਰੇਬ ਹੋਇਆ ਹੈ। ਔਰ ਤੁਸੀਂ ਦੇਖੋਗੇ ਹਰ ਫਰੰਟ ਤੇ ਪੰਜਾਬ ਸਰਕਾਰ ਹੈ ਜਿਹੜੀ ਉਹ ਮੁਕੰਮਲ ਤੌਰ ਤੇ ਫੇਲ ਹੋ ਗਈ ਹੈ। ਹਜ਼ਾਰ ਰੁਪਇਆ ਦੇਣ ਦਾ ਬੀਬੀਆਂ ਨਾਲ ਗੱਲ ਕੀਤੀ ਗਈ ਸੀ, ਹਜ਼ਾਰ ਦਾ ਕੀ ਦੇਣਾ ਸੀ, ਹੁਣ ਉਹਨਾਂ ਨਾਲ ਉਹਨਾਂ ਦੀ ਪੈਨਸ਼ਨ ਵੀ ਨਹੀਂ ਆ ਰਹੀ, ਉਹਨਾਂ ਦੀਆਂ ਸ਼ਗਨ ਸਕੀਮਾਂ ਵੀ ਰੋਕ ਲਈਆਂ ਗਈਆਂ। ਔਰ ਮੇਰਾ ਖਿਆਲ ਲੋਕਾਂ ਦੀ ਡਿਮਾਂਡ ਸੀ ਕਿ ਸਾਨੂੰ ਲੋਕਲ ਉਮੀਦਵਾਰ ਦਿੱਤੇ ਜਾਣ ਸਾਡੇ ਵਾਲੇ ਇਸ ਹਲਕੇ ਦੇ ਵਿੱਚ, ਸਿੰਗਰ ਕਲਾਕਾਰ, ਕਿਉਂਕਿ ਮੈਂ ਨਹੀਂ ਕਹਿੰਦਾ ਕੋਈ ਸਿੰਗਰ ਕਲਾਕਾਰ ਮਾੜਾ ਹੁੰਦਾ, ਬੜੇ ਚੰਗੇ ਹੁੰਦੇ, ਉਹਨਾਂ ਨੇ ਆਪਦੇ ਫੀਲਡ ਦੇ ਵਿੱਚ ਬੜੀਆਂ ਮੱਲਾਂ ਮਾਰੀਆਂ ਹੋਣਗੀਆਂ, ਲੇਕਿਨ ਕਿਸੇ ਉਮੀਦ ਨਹੀਂ ਹੁੰਦੀ ਵੀ ਯਾਰ, ਕਿਉਂਕਿ ਉਹਨਾਂ ਦਾ ਕੰਮ ਕੋਈ ਹੋਰ ਹੁੰਦਾ ਹੈ ਤੇ ਸਿਆਸਤਦਾਨਾਂ ਦਾ ਕੰਮ ਕੋਈ ਹੋਰ ਹੁੰਦਾ ਫੀਲਡ ਦੇ ਵਿੱਚ।
ਸੋ ਅਸੀਂ ਬੜਾ ਸੋਚ ਸਮਝ ਕੇ ਫਰੀਦਕੋਟ ਦੀ ਉਮੀਦਵਾਰ ਐਲਾਨੀ ਬੀਬੀ ਅਮਰਜੀਤ ਕੌਰ ਸਾਹੋਕੇ, ਔਰ ਖਾਸ ਕਰਕੇ ਕਿਉਂਕਿ ਔਰਤਾਂ ਦਾ ਬਹੁਤ ਵੱਡਾ ਯੋਗਦਾਨ ਹੈ, ਅੱਧੀ ਆਬਾਦੀ ਹੈ ਔਰਤਾਂ ਦੀ ਪੰਜਾਬ ਦੇ ਵਿੱਚ। ਸੋ ਸਾਨੂੰ ਲੱਗਦਾ ਕਿ ਇੱਕ ਔਰਤ ਨਾਲ ਇੱਕ ਔਰਤ ਹੋਰ ਕੰਫਰਟੇਬਲ ਤਰੀਕੇ ਦੇ ਨਾਲ ਗੱਲ ਕਰ ਸਕਦੀ ਹੈ ਔਰ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਹੋਣੀ ਦੇਸ਼ ਦੀ ਪਾਰਲੀਮੈਂਟ ਵਿੱਚ ਬੜੀ ਜ਼ਰੂਰੀ ਹੈ। ਇਸ ਕਰਕੇ ਅਸੀਂ ਦੋ ਮਹਿਲਾਵਾਂ ਤੇਰਾਂ ਵਿੱਚੋਂ ਪਾਰਲੀਮੈਂਟ ਦੇ ਵਿੱਚ ਉਤਾਰੀਆਂ ਔਰ ਮੈਨੂੰ ਪੂਰਨ ਉਮੀਦ ਹੈ ਕਿ ਇਹ ਦੋਨੋਂ ਜਾਣੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਆਉਣ ਵਾਲੇ ਸਮੇਂ 'ਚ ਪਹੁੰਚਣਗੇ ਲੋਕਾਂ ਦੀ ਕਿਰਪਾ ਦੇ ਸਦਕਾ, ਔਰ ਫਰੀਦਕੋਟ ਦੇ ਮਸਲੇ ਉੱਥੇ ਸਾਰੇ ਖੜੇ ਹੋ ਕੇ ਬੁਲੰਦ ਆਵਾਜ਼ ਦੇ ਵਿੱਚ ਚੁੱਕਣਗੇ। ਪੜ੍ਹੇ ਲਿਖੇ ਹੈ, ਟੀਚਰ ਰਹੇ ਹੈ, ਤਜਰਬਾ ਹੈਗਾ, ਲੋਕਾਂ ਦੀ ਸੇਵਾ ਕਰਨ ਦੀ ਭਾਵਨਾ ਹੈਗੀ ਹੈ। ਸੋ ਇਸ ਕਰਕੇ ਅਸੀਂ ਬੀਬੀ ਜੀ ਨੂੰ ਇੱਕ ਤਾਂ ਔਰਤਾਂ ਦੀ ਰਿਪਰੈਜ਼ੈਂਟੇਸ਼ਨ ਹੋ ਜਾਏਗੀ, ਦੂਸਰੇ ਇਸ ਇਲਾਕੇ ਨਾਲ ਸੰਬੰਧਿਤ ਨੇ, ਪੜ੍ਹੇ ਲਿਖੇ ਨੇ, ਸੇਵਾ ਕੀਤੀ ਔਰ ਪੋਲੀਟੀਕਲ ਤਜਰਬਾ ਵੀ ਹੈਗਾ। ਜੇ ਬਾਰਾਂ ਸਾਲ ਵਿੱਦਿਆ ਦੇ ਖੇਤਰ ਵਿੱਚ ਪੜ੍ਹਾਇਆ ਤੇ ਨਾਲ ਪੋਲੀਟੀਕਲ ਤਜਰਬਾ ਵੀ ਹੈਗਾ ਕਿ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਰਹੇ, ਖੁਦ ਚੁਣਾਵ ਲੜੇ ਤੇ ਅੱਜ ਮੈਂਬਰ ਆਫ ਪਾਰਲੀਮੈਂਟ the ticket ਤੇ ਚੁਣਾਵ ਲੜ ਰਹੇ। ਸੋ ਮੈਨੂੰ ਪੂਰਨ ਉਮੀਦ ਹੈ ਕਿ ਇਹ ਤਕੜੇ ਹੋ ਕੇ ਆਉਣ ਵਾਲੇ ਸਮੇਂ 'ਚ ਲੜਾਈ ਲੜਨਗੇ ਫਰੀਦਕੋਟ ਦੇ ਲੋਕਾਂ ਦੀ। ਅਸੀਂ ਸਭ ਸਾਥ ਹੈ। ਮੇਰਾ ਬੇਸ਼ੱਕ ਮੈਂ ਫਰੀਦ ਮੈਂ ਲੁਧਿਆਣੇ ਤੋਂ ਚੁਣਾਵ ਲੜ ਰਿਹਾ ਹਾਂ, ਲੇਕਿਨ ਮੇਰਾ ਓਨਾ ਹੀ ਧਿਆਨ ਫਰੀਦਕੋਟ ਲੋਕ ਸਭਾ ਦੇ ਵਾਸਤੇ ਹੈਗਾ ਔਰ ਅਸੀਂ ਇੱਥੋਂ ਵੱਡੀ ਜਿੱਤ ਨਾਲ ਅਮਰਜੀਤ ਕੌਰ ਸਾਹੋਕੇ ਨੂੰ ਅਸੀਂ ਜਿਤਾ ਕੇ ਭੇਜਣਾ। ਸੋ ਕਈ ਲੋਕ ਹੋਰ ਉਮੀਦਵਾਰ ਸਨ, ਉਹਨਾਂ ਵਿੱਚੋਂ ਇੱਕ ਮੇਰਾ ਭਰਾ ਡਿੰਪਲ, ਜਿਹਨੂੰ ਮੈਂ ਬਹੁਤ ਪਿਆਰ ਕਰਦਾ। ਜ਼ਰੂਰੀ ਨਹੀਂ ਹੈ ਕਿ ਮੇਰਾ ਸਾਹੋਕੇ ਪਰਿਵਾਰ ਨਾਲ ਜ਼ਿਆਦਾ ਲਿਹਾਜ਼ ਹੈ, ਟਿਕਟ ਉਹਨਾਂ ਨੂੰ ਨਹੀਂ। ਮੇਰਾ ਰਿਸ਼ਤਾ ਬਹੁਤ ਪੁਰਾਣਾ ਤੇ ਗਹਿਰਾ ਰਿਸ਼ਤਾ ਡਿੰਪਲ ਨਾਲ ਹੈ, ਛੋਟਾ ਭਰਾ। ਇਹ ਵੀ ਪੂਰਾ ਪ੍ਰਬਲ ਦਾਅਵੇਦਾਰ ਸੀਗਾ ਪਾਰਲੀਮੈਂਟ, ਇਹਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਸੀ ਕਿ ਇਹ ਕਿਸੇ ਗੱਲ ਤੋਂ ਘੱਟ ਸੀਗਾ। ਬਹੁਤ ਹੀ ਹੋਣਹਾਰ ਮੁੰਡਾ ਹੈ, ਨੌਜਵਾਨ ਸਾਥੀ ਹੈ, ਸੇਵਾ ਕਰਦਾ ਹੈ, ਦਿਨ ਰਾਤ ਪਕਾਈ ਕਰਦਾ ਹੈ, ਜਿੱਥੇ ਆਵਾਜ਼ ਅਸੀਂ ਮਾਰੀ ਉੱਥੇ ਹਾਜ਼ਰ ਰਿਹਾ ਹੈ। ਮਨ ਦੇ ਵਿੱਚ ਨਾਰਾਜ਼ਗੀ ਗਿਲਾ ਹੋ ਜਾਂਦਾ ਹੈ ਕਿ ਸਾਨੂੰ ਇਗਨੋਰ ਕੀਤਾ ਗਿਆ ਪਾਰਟੀ ਨੇ, ਪਰ ਮੈਂ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਕਿ ਸਾਰੇ ਪਰਿਵਾਰ ਨੂੰ ਇਕੱਠੇ ਲੈ ਕੇ ਜਾਵਾਂ। ਪਰ ਇਹ ਫਰਾਗ ਦਿਲੀ ਹੈ ਇਹਨਾਂ ਲੋਕਾਂ ਨੂੰ, ਜਿਹਨੇ ਛੱਡਣਾ ਉਹਨੇ ਤਾਂ ਛੱਡ ਹੀ ਜਾਣਾ। ਜਿਹਨੂੰ ਤਿੰਨ ਟਿਕਟਾਂ ਦੇ ਦਿੱਤੀਆਂ ਗੋਲਡੀ ਸਾਡੇ ਭਰਾ ਨੂੰ ਬਿਆਲੀ ਸਾਲਾਂ ਦੀ ਉਮਰ 'ਚ, ਉਹ ਵੀ ਛੱਡ ਗਿਆ। ਤਿੰਨ ਵਾਰੀ ਚੱਬੇਵਾਲ ਨੂੰ ਅਸੀਂ ਬਣਾਤਾ, ਉਹ ਛੱਡ ਗਿਆ। ਤਿੰਨ ਵਾਰੀ ਬਿੱਟੂ ਨੂੰ ਮੰਤਰੀ ਐਮਪੀ ਬਣਾਤਾ, ਉਹ ਛੱਡ ਗਿਆ। ਇੱਧਰ ਕਿਸੇ ਨੂੰ ਕੁਝ ਨਹੀਂ ਮਿਲਿਆ ਹਜੇ ਤੱਕ, ਤੇ ਇਸ ਦੇ ਬਾਵਜੂਦ ਵੀ ਇਹੋ ਜਿਹੇ ਪਰਿਵਾਰ ਹੈ ਡਿੰਪਲ ਹਰੀ, ਬੀਬੀ ਦਰਸ਼ਨ ਕੌਰ ਹਰੀ, ਜਿਹੜੇ ਫੇਰ ਵੀ ਕਹਿੰਦੇ ਆ ਕਿ ਅਸੀਂ ਕਾਂਗਰਸ ਦਾ ਝੰਡਾ ਬੁਲੰਦ ਕਰਾਂਗੇ। ਸਾਨੂੰ ਇਹੋ ਜਿਹੇ ਪਰਿਵਾਰਾਂ ਦੀ ਤਲਾਸ਼ ਕਰਨੀ ਪਊਗੀ ਜੇ ਕਾਂਗਰਸ ਪਾਰਟੀ ਨੂੰ ਅਸੀਂ ਆਉਣ ਵਾਲੇ ਸਮੇਂ 'ਚ ਕਾਮਯਾਬ ਕਰਨਾ।
ਸੋ ਬਾਬਾ ਸੁੱਖ ਰੱਖੇ, ਉੱਚੇ ਬੋਲ ਨਾ ਬੋਲੀਏ, ਕਿਰਦਾਰੋਂ ਡਰੀਏ, ਸਮੇਂ ਤੋਂ ਪਹਿਲਾਂ ਗੱਲ ਕਰਨੀ ਚੰਗੀ ਨਹੀਂ ਹੁੰਦੀ, ਪਰ ਡਿੰਪਲ ਨੂੰ ਬਾਬਾ ਸੁੱਖ ਰੱਖੇ ਦੋ ਹਜ਼ਾਰ ਸਤਾਈ ਦੇ ਵਿੱਚ ਐਮਐਲਏ ਬਣਾ ਕੇ ਨਵਾਜ਼ਾਂਗੇ, ਟਿਕਟ ਦੇਵਾਂਗੇ। ਅੱਗੇ ਇਹਦੇ ਕਰਮ ਹੈ ਜਿੱਤਣਾ, ਇਹਨੇ ਤਕੜਾ ਹੋ ਕੇ ਮਿਹਨਤ ਕਰਨੀ ਹੈ ਔਰ ਪੰਜਾਬ ਦੀ ਵਿਧਾਨ ਸਭਾ 'ਚ ਭੇਜਾਂਗੇ। ਸੋ ਇਹ ਕੰਬੀਨੇਸ਼ਨ ਰਹੇਗਾ, ਬੀਬੀ ਜੀ ਪਾਰਲੀਮੈਂਟ 'ਚ ਜਾਣ, ਇਹ ਸਾਡਾ ਨੌਜਵਾਨ ਸਾਥੀ, ਅਸੀਂ ਇਹਨੂੰ ਐਮਐਲਏ ਬਣਾਈਏ। ਸੋ ਅੱਜ ਦੋਵੇਂ ਜਾਣਿਆਂ ਦਾ ਰਸਮੀ ਤੌਰ ਤੇ ਇਸ ਕਰਕੇ ਇੱਥੇ ਬੁਲਾਇਆ ਕਿ ਅੱਜ ਡਿੰਪਲ ਜੀ ਅੱਜ ਤੋਂ ਬਾਅਦ ਫਰੀਦਕੋਟ ਦੇ ਉਮੀਦਵਾਰ ਵਾਸਤੇ ਦਿਨ ਰਾਤ ਇੱਕ ਕਰ ਦੇਣਗੇ ਤੇ ਉਹਨਾਂ ਦੇ ਚੁਣਾਵੀ ਇਸ ਲੜਾਈ ਦੇ ਵਿੱਚ ਬੀਬੀ ਅਮਰਜੀਤ ਕੌਰ ਦਾ ਸਾਥ ਦੇਣਗੇ। ਔਰ ਮੈਂ ਪੂਰੇ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਆਉਣ ਵਾਲਾ ਸਮਾਂ ਪਾਰਟੀ ਡਿੰਪਲ ਦੀ ਤੇ ਡਿੰਪਲ ਦੇ ਪਰਿਵਾਰ ਦੀ ਅਣਦੇਖੀ ਨਹੀਂ ਕਰੂਗੀ। ਜੋ ਇਹਨਾਂ ਦੇ ਮਨ ਦੀਆਂ ਭਾਵਨਾਵਾਂ ਹਨ ਕਿ ਐਮਐਲਏ ਦਾ ਚੁਣਾਵ ਲੜਨਾ, ਉਹ ਪਾਰਟੀ ਆਉਣ ਵਾਲੇ ਸਮੇਂ 'ਚ ਪੂਰੀਆਂ ਕਰੇਗੀ। ਧੰਨਵਾਦ।
ਵੜਿੰਗ ਸਾਹਿਬ, ਪਹਿਲਾਂ ਵੀ ਤਿੰਨ ਚਾਰ ਵਾਰ ਇੱਕ ਬੀਬੀ ਜਗਦਰਸ਼ਨ ਕੌਰ ਦਾ ਕਹਿਣਾ ਕਿ ਸਾਨੂੰ ਭਰੋਸਾ ਦਿੱਤਾ ਸੀਗਾ ਕਿ ਵੀ ਤੁਹਾਨੂੰ ਲੜਾਵਾਂਗੇ, ਚੋਣ ਲੜਾਵਾਂਗੇ, ਪਰ ਹਰ ਵਾਰ ਹੀ ਪਿੱਛੇ ਕੀਤਾ ਜਾਂਦਾ ਜੀ।
ਕਈ ਵਾਰੀ ਸਰਕਮਸਟੈਂਸਸ ਐਸੇ ਹੋ ਜਾਂਦੇ ਆ, ਕੋਈ ਐਸੀ ਦਿੱਕਤ ਨਹੀਂ। ਦੇਰ ਆਏ ਦਰੁਸਤ ਆਏ। ਰਾਜਾ ਵੜਿੰਗ ਵੀ ਪੰਜ ਸਾਲ ਮੰਤਰੀਸ਼ਿਪ ਤਲਾਸ਼ਦਾ ਰਿਹਾ, ਲੇਕਿਨ ਉਹ ਅਖੀਰ ਤੇ ਤਿੰਨ ਮਹੀਨੇ ਆ ਕੇ ਬਣੀ। ਮੈਂ ਜਿਹਨੂੰ ਹਰਾਇਆ ਸੀ ਉਹਨੂੰ ਮੰਤਰੀ ਬਣਾ ਦਿੱਤਾ ਗਿਆ। ਸਬਰ ਦਾ ਫਲ ਮਿੱਠਾ ਹੁੰਦਾ। ਹੁਣ ਰਾਜਾ ਵੜਿੰਗ ਪੰਜਾਬ ਕਾਂਗਰਸ ਦਾ ਪ੍ਰਧਾਨ ਬਣੇ।
ਵੜਿੰਗ ਸਾਹਿਬ, ਅ, ਦਰਸ਼ਨ ਸਿੰਘ ਜੀ ਬਰਾੜ, ਉਹਨਾਂ ਦੇ ਗਰੁੱਪ ਵੱਲੋਂ ਵੀ ਜਿਹੜੀ ਮੁਖਾਲਫਤ ਕੀਤੀ ਜਾ ਰਹੀ ਹੈ, ਕੀ ਉਹਨਾਂ ਨੂੰ ਵੀ ਮਨਾਇਆ ਜਾ ਰਿਹਾ ਜੀ?
ਉਸ ਸਰਦਾਰ ਦਰਸ਼ਨ ਸਿੰਘ ਬਰਾੜ ਤਾਂ ਕਾਂਗਰਸੀ ਸੀਗੇ ਔਰ ਮੈਨੂੰ ਉਹਦਾ ਉਹਦਾ
ਪਰ ਉਹਨਾਂ ਦਾ ਜਿਹੜਾ ਕਾਂਗਰਸ ਪਾਰਟੀ ਦੀਆਂ ਮੀਟਿੰਗਾਂ 'ਚ ਉਹ ਨਜ਼ਰ ਨਹੀਂ ਆ ਰਹੇ।
ਉਹ ਤਾਂ ਚੁਣਾਵ ਨਹੀਂ ਲੜ ਰਹੇ ਸੀਗੇ ਉੱਥੋਂ, ਨਾ ਉਹਨਾਂ ਨੇ ਕੋਈ ਚੁਣਾਵ ਲੜਨ ਦੀ ਪਾਰਲੀਮੈਂਟ ਦੀ ਕੋਈ ਮੰਗ ਸੀਗੀ ਉਹਨਾਂ ਦੀ, ਮੈਨੂੰ ਨਹੀਂ ਲੱਗਦਾ। ਬਟ ਹਾਂ, ਅਸੀਂ ਹਰ ਵਿਅਕਤੀ ਨੂੰ ਮਨਾਉਣ ਦੀ ਕੋਸ਼ਿਸ਼ ਕਰਾਂਗੇ।
ਕਮਲਜੀਤ ਬਰਾੜ ਤਾਂ ਕਹਿੰਦੇ ਜੀ ਰਾਜੇ ਵੜਿੰਗ ਨੂੰ ਹਰਾ ਕੇ ਤੋਰਾਂਗੇ, ਬੁਰੀ ਤਰ੍ਹਾਂ ਨਾਲ ਹਰਾ ਕੇ ਭੇਜਾਂਗੇ ਲੁਧਿਆਣੇ ਤੋਂ।
ਕੋਈ ਗੱਲ ਨਹੀਂ, ਰੱਬ ਉਹਨੂੰ ਚੜ੍ਹਦੀ ਕਲਾ ਬਖਸ਼ੇ।
Representer sir.